ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਫਾਊਂਡਰ ਇੰਸਟ੍ਰਕਟਰ। ਦੋਸਤੋ, ਦਿਖਾ ਰਿਹਾ ਤੁਹਾਨੂੰ ਗਰਾਊਂਡ ਆਪਣਾ, ਠੀਕ ਹੈ, ਨਿਊ ਬੈਚ ਬॉयਜ਼ ਦੇ ਲਈ, ਐਂਡ ਆਪਣਾ ਪਿੱਛੇ ਵਾਲੀਬਾਲ ਦਾ ਨੈਟ, ਠੀਕ ਹੈ। ਹੁਣ ਤੁਹਾਨੂੰ ਜਿਮ ਵੀ ਦਿਖਾ ਦਈਏ। Gym ਦੋਸਤੋ, ਚਾਰ ਸੌ ਮੀਟਰ ਦਾ ਗਰਾਊਂਡ ਹੈ ਵਧੀਆ, ਠੀਕ ਹੈ, ਤੇ ਹਰ ਇੱਕ ਚੀਜ਼ ਦਾ ਪ੍ਰਬੰਧ ਹੈ, ਗਰਾਊਂਡ, ਜਿਮ, ਠੀਕ ਹੈ, ਵਾਲੀਬਾਲ ਨੈਟ ਐਂਡ ਸਭ। ਤਾਂ ਦੋਸਤੋ, ਇਹ ਆਪਣਾ ਚੱਲ ਰਿਹਾ Punjab Police Constable ਦਾ ਤੇ ਆਰਪੀਐਫ ਦਾ ਬੈਚ, ਠੀਕ ਹੈ। ਤੇ ਪੂਰਾ ਦਿਨ ਕਲਾਸਿਸ ਨੇ, ਦੋ ਟਾਈਮ ਗਰਾਊਂਡ ਹੈ, ਮਾਰਨਿੰਗ ਐਂਡ ਈਵਨਿੰਗ ਗਰਾਊਂਡ ਹੈ। ਤੇ ਮੁੰਡਿਆਂ ਤੇ ਕੁੜੀਆਂ ਦੇ ਲਈ ਸਪੈਸ਼ਲ ਰਹਿਣ ਦੇ ਲਈ ਹੋਸਟਲ ਫੈਸਿਲਿਟੀ ਹੈ, ਸਾਰਾ ਕੁਝ, ਠੀਕ ਹੈ। ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ, ਤਿੰਨ ਟਾਈਮ ਖਾਣਾ ਦਿੱਤਾ ਜਾਂਦਾ ਤੁਹਾਨੂੰ, ਠੀਕ ਹੈ। ਬਾਕੀ ਹੋਰ ਥੋੜ੍ਹਾ ਚਾਹ ਨਾਸ਼ਤਾ ਜੋ ਵੀ ਹੈ ਸਾਰਾ ਕੁਝ। ਤੇ ਬਾਕੀ ਤਾਂ ਦੋਸਤੋ, ਲਿਮਟਿਡ ਹੀ ਸੀਟਸ ਨੇ ਆਪਣੀ ਅਕੈਡਮੀ ਦੇ ਵਿੱਚ, ਤਾਂ ਜਿੰਨੀ ਜਲਦੀ ਹੋ ਸਕੇ ਆਪਣੀ ਐਡਮਿਸ਼ਨ ਹੈ ਜਿਹੜੀ ਕਰਵਾਓ ਐਂਡ ਜਲਦੀ ਤੋਂ ਜਲਦੀ ਆਪਾਂ ਤਿਆਰੀ ਹੈ ਜਿਹੜੀ ਕਰਨੀ ਸ਼ੁਰੂ ਕਰ ਸਕੀਏ, ਠੀਕ ਹੈ। ਤੇ ਨੀਚੇ ਤੇ ਨੰਬਰ 'ਤੇ ਮੈਨੂੰ ਕੰਟੈਕਟ ਕਰ ਲਓ, ਹੈ ਨਾ, ਤੇ ਹਰ ਇੱਕ ਡਿਟੇਲ ਆ ਜਿਹੜੀ ਪੁੱਛ ਸਕਦੇ ਹੋ। ਬਹੁਤ ਹੀ ਘੱਟ ਫੀਸ ਦੇ ਵਿੱਚ, ਬਹੁਤ ਹੀ ਘੱਟ ਫੀਸ ਦੇ ਵਿੱਚ ਵਧੀਆ ਤਿਆਰੀ ਆ। ਜਿਹੜੇ ਬੱਚੇ ਕਹਿੰਦੇ ਨੇ ਕਿ ਹਾਂ ਅਸੀਂ ਮਿਹਨਤੀ ਹਾਂ, ਠੀਕ ਹੈ, ਬਟ ਸਾਡੀ ਕੋਈ ਸਪੋਰਟ ਨਹੀਂ ਕਰ ਰਿਹਾ ਹੈਗਾ ਤੇ ਬਹੁਤ ਗਰੀਬ ਆ ਅਸੀਂ, ਸਭ ਚੀਜ਼ਾਂ ਲਈ ਹਾਂ, ਤਾਂ ਇਸ ਤਰ੍ਹਾਂ ਦੇ ਮਿਹਨਤੀ ਬੱਚਿਆਂ ਦੇ ਲਈ ਪ੍ਰੀਤਮ ਫਿੱਟ ਆਰਮੀ ਮਤਲਬ ਕਿ ਮੈਂ ਹਮੇਸ਼ਾ ਖੜ੍ਹਾ ਹਾਂ ਤੇ ਖੜ੍ਹਾ ਰਹੂੰਗਾ। ਤੇ ਬਸ ਗੱਲ ਇਹ ਹੈ ਕਿ ਤੁਸੀਂ ਆਪਣੇ ਸੁਪਨੇ ਪੂਰਾ ਕਰਨ ਦੇ ਲਈ ਕਿੰਨੇ ਕੁ ਡੈਡੀਕੇਟਡ ਹੋ। ਜੇ ਇਹ ਮੇਰੀ ਵੀਡੀਓ ਕੋਈ ਦੇਖ ਰਿਹਾ ਤਾਂ ਇੱਕ ਜੋ ਤੁਹਾਡਾ ਦੋਸਤ ਹੈ ਕੋਈ ਵੀ ਹੈ, ਤਾਂ ਉਹਨੂੰ ਸ਼ੇਅਰ ਹੈ ਜਿਹੜੀ ਜ਼ਰੂਰ ਕਰਿਓ, ਤਾਂ ਕਿ ਉਸ ਬੱਚੇ ਦਾ ਵਰਦੀ ਪਾਉਣ ਦਾ ਜਿਹੜਾ ਸੁਪਨਾ ਉਹ ਪੂਰਾ ਹੋ ਸਕੇ। ਆਪਣੀ ਅਕੈਡਮੀ ਦੇ ਵਿੱਚ ਖਾਣਾ ਪੀਣਾ, ਰਹਿਣਾ ਸਹਿਣਾ, ਪੜ੍ਹਾਈ ਲਿਖਾਈ, ਗਰਾਊਂਡ, ਸਭ ਚੀਜ਼ਾਂ ਦੀ, ਜਿਮ ਐਂਡ ਸਭ ਕੁਛ ਹੈ ਪ੍ਰਬੰਧ। ਤੇ ਤੁਸੀਂ ਕਿਸੇ ਵੀ ਟਾਈਮ ਆ ਕੇ ਸਭ ਕੁਝ ਦੇਖ ਸਕਦੇ ਹੋ ਐਂਡ ਜਿਹੜਾ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਮੇਰੇ ਨਾਲ ਜੁੜ ਸਕਦੇ ਹੋ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ, ਨੈਕਸਟ ਟਾਈਮ ਕਰਦੇ ਹਾਂ। ਤਦ ਤੱਕ ਦੇ ਲਈ ਜੈ ਹਿੰਦ।